ਕੁੜਤੇ ਪਜਾਮੇ ਦਾ ਕੀ ਰੇਟ ਆ? ਬੁਰ ਤਾਂ ਨਹੀਂ ਆਉਂਦਾ? ਸਾਰੀ ਗੱਲਬਾਤ, ਇਹਦੀ ਕੁਆਲਿਟੀ ਦੱਸ ਦੇ।
ਵੀਰੇ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਗਾ ਇਹ। ਸਾਡੇ ਕਸਟਮਰਾਂ ਨੂੰ ਵੀ ਪਤਾ ਹੀ ਹੋਊ ਇਹ ਮਾਰਕੀਟ ਦੇ ਵਿੱਚ ਕਿੰਨੇ ਮਹਿੰਗੇ ਮਹਿੰਗੇ ਸੇਲ ਹੁੰਦੇ ਆ। 700 800 ਰੁਪਏ ਆਮ ਹੀ ਸੇਲ ਹੋਈ ਜਾਂਦਾ। ਪ੍ਰੀਮੀਅਮ ਗੀਜ਼ਾ ਕਾਟਨ ਦਾ ਗਾ, ਆਪਾਂ ਦੇਣਾ ਹੈ 700 ਰੁਪਏ ਦਾ।
ਠੀਕ ਆ ਵੀਰੇ। ਫਿਰ ਆਫਰ ਕੀ ਆ ਯਾਰ? ਕੋਈ ਆਫਰ ਵੀ ਕੱਢ।
ਆਫਰ ਇਹਦੇ ਵਿੱਚ ਸਾਡੇ ਵੀਰ ਜਿਹੜਾ ਭੈਣ ਵੀਡੀਓ ਨੂੰ ਸ਼ੇਅਰ ਕਰੂਗਾ, ਉਹਨੂੰ 700 ਰੁਪਏ ਦੇ ਕੁੜਤੇ ਪਜਾਮੇ ਨਾਲ ਇੱਕ ਫਰੀ ਦੇਣਾਗਾ।
ਲੈ ਵੀ ਇੱਕ ਨਾਲ ਇੱਕ ਕੁੜਤਾ ਪਜਾਮਾ ਤੁਹਾਨੂੰ ਮੈਂ ਕਿਹਾ ਬਿਲਕੁਲ ਫ੍ਰੀ ਮਿਲ ਜਾਣਾ। ਬੁਰ ਤਾਂ ਨਹੀਂ ਆਉਂਦਾ ਵੀਰੇ?
ਨਹੀਂ ਨਹੀਂ ਵੀਰੇ, ਬੁਰ ਵਗੈਰਾ ਕੁਝ ਨਹੀਂ ਆਊਗਾ। ਕਲਰ ਚਾਰਟ ਚੈੱਕ ਕਰ ਲਓ, ਸਾਰੇ ਸਰਦਾਰੀ ਕਲਰ ਆ, ਬਲੈਕ ਵਾਈਟ ਸਪੈਸ਼ਲ ਮਿਲ ਜੂਗਾ। 700 ਰੁਪਏ ਦਾ ਕੁੜਤਾ ਪਜਾਮਾ ਨਾਲ ਇੱਕ ਫਰੀ ਬਸ।
ਕਾ ਵੀਰਾਂ ਲਈ, ਬਜ਼ੁਰਗਾਂ ਲਈ, ਸਾਰਿਆਂ ਲਈ, ਬਾਪੂਆਂ ਲਈ ਕੁੜਤਾ ਪਜਾਮਾ ਲੈ ਕੇ ਆ ਗਿਆ। ਮੈਂ ਕਿਹਾ ਇੰਨਾ ਕੁ ਮੋਟਾ ਕੁੜਤਾ ਪਜਾਮਾ ਸਿਆਲਾਂ ਵਾਲਾ, ਤੁਹਾਨੂੰ ਕੋਟ ਪਾਉਣ ਦੀ ਲੋੜ ਨਹੀਂ, ਉੱਤੇ ਕੋਟੀ ਪਾਉਣ ਦੀ ਲੋੜ ਨਹੀਂ, ਇੰਨਾ ਮੋਟਾ ਕੁੜਤਾ ਪਜਾਮਾ। ਵੀਰੇ, ਕੀ ਰੇਟ ਦਾ ਦੇਣਾ ਇਹ?
ਵੀਰੇ, ਮਾਰਕੀਟ 'ਚ ਤਾਂ 500 600 ਰੁਪਏ ਸੇਲ ਹੁੰਦਾ, ਆਪਾਂ 500 ਰੁਪਏ ਦਾ ਕੁੜਤਾ ਪਜਾਮਾ ਨਾਲ ਇੱਕ ਫਰੀ ਦੇਣਾ, ਕਿਉਂਕਿ ਐਤਕੀ ਭੈਣਾਂ ਦੇ ਨਾਲ ਨਾਲ ਸਾਡੇ ਵੀਰਾਂ ਦੇ ਵੀ ਫਾਇਦੇ ਕਰਨੇ ਹੈਗੇ। ਵੀਰਾਂ ਦੇ ਬਹੁਤ ਮੈਸੇਜ ਆਉਂਦੇ ਆ ਵੀ ਕੁੜਤੇ ਪਜਾਮੇ ਤੇ ਆਫਰ ਲਾਓ। ਆ ਮੋਟਾ ਕੁੜਤਾ ਪਜਾਮਾ ਗਾ, ਪਿਓਰ ਵੂਲ ਦਾ ਗਾ, ਸਿਰਫ 250 ਰੁਪਏ ਦਾ ਦੇਣਾ, 500 ਦਾ ਇੱਕ ਨਾਲ ਇੱਕ ਫਰੀ।
ਮੈਂ ਕਿਹਾ 250 ਰੁਪਏ ਦਾ ਇੱਕ ਕੁੜਤਾ ਪਜਾਮਾ ਪੈ ਗਿਆ। 250 ਰੁਪਏ ਦੇ ਵਿੱਚ ਤਾਂ ਕੁਝ ਵੀ ਨਹੀਂ ਆਉਂਦਾ ਹੈਗਾ, ਇੰਨਾ ਸਸਤਾ।
5 ਮੀਟਰ, 5 ਮੀਟਰ ਕੁੜਤਾ ਪਜਾਮਾ, ਕਲਰ ਚਾਰਟ ਮਿਲ ਜਾਣਗੇ 10 15, ਸਟਾਕ ਵੀ ਮਿਲ ਜੂਗਾ ਫੁੱਲ ਕੁਆਂਟੀਟੀ ਚ ਮਾਲ। ਬਸ ਇੱਕ ਵਾਰ ਪੀਰ ਕਲਾਥ ਹਾਊਸ ਤੇ ਜਰੂਰ ਪਹੁੰਚੋ, ਇੱਕ ਵਾਰ ਜਰੂਰ ਵਿਜ਼ਿਟ ਕਰੋ। ਹਾਂਜੀ, ਧੰਨਵਾਦ ਜੀ।